ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ avtar singh, ਇੱਕ ਆਮ ਘਰ ਦਾ ਮੁੰਡਾ ਜੋ ਮਾਣ ਕਰਦਾ ਹੈ ਆਪਣੀ ਪੰਜਾਬ ਦੀ ਧਰਤੀ ਤੇ ਵੀ। ਪਿਛਲੀ ਪੀੜ੍ਹੀ ਦੇ ਲੋਕਾਂ ਨੇ ਮਿਹਨਤ ਕਰਕੇ ਪੰਜਾਬ ਦੀ ਜ਼ਮੀਨ ਵਧੀਆ ਸਿੰਚਾਈ ਲਈ ਸਾਂਭੀ ਸੀ, ਪਰ ਅੱਜ ਦੇ ਸਮੇਂ ਵਿੱਚ ਜਿੱਥੇ ਹਰ ਕੋਈ ਸ਼ਹਿਰੀ ਰੁਜ਼ਗਾਰ ਲਈ ਭੱਜ ਰਿਹਾ ਹੈ, ਉੱਥੇ ਹੀ ਖੇਤੀ ਇੱਕ ਚੁਣੌਤੀ ਬਣ ਚੁੱਕੀ ਹੈ। ਪਰ ਸਵਾਲ ਇਹ ਹੈ ਕਿ ਕੀ ਅਸੀਂ ਆਪਣੀਆਂ ਜੜ੍ਹਾਂ ਨੂੰ ਭੁੱਲ ਗਏ ਹਾਂ? ਜੇ ਅਸੀਂ ਫਸਲਾਂ ਨੂੰ ਤੇਜ਼ੀ ਨਾਲ ਪੈਦਾ ਕਰਨ ਦੇ ਲਈ ਕੈਮੀਕਲ ਖਾਦਾਂ ਅਤੇ ਜ਼ਹਿਰੀਲੇ ਕੀਟਨਾਸ਼ਕ ਵਰਤਦੇ ਰਹੇ, ਤੇ ਫਿਰ ਸਾਡਾ ਅੱਜ ਵੀ ਖਤਰੇ 'ਚ ਤੇ ਕੱਲ੍ਹ ਵੀ ਖਤਰੇ 'ਚ। ਇਸ ਲਈ ਲੋੜ ਹੈ ਆਰਗੈਨਿਕ ਫਾਰਮਿੰਗ ਦੀ, ਜੋ ਨਾ ਸਿਰਫ ਸਾਡੀ ਧਰਤੀ ਨੂੰ ਬਚਾਉਂਦੀ ਏ, ਸਾਡੇ ਭੋਜਨ ਨੂੰ ਵੀ ਸਹੀ ਰੱਖਦੀ ਏ। ਆਰਗੈਨਿਕ ਖੇਤੀ ਮਤਲਬ ਕੁਦਰਤੀ ਖਾਦ, ਬੀਜ ਦੀ ਸ਼ੁੱਧ ਵੈਰਾਈਟੀ ਤੇ ਜ਼ਮੀਨ ਨਾਲ ਪਿਆਰ। ਇਹ ਸਿਰਫ ਖੇਤੀ ਨਹੀਂ, ਇਹ ਇੱਕ ਲਹਿਰ ਹੈ ਜਿਸ ਵਿੱਚ ਅਸੀਂ ਦੁਬਾਰਾ ਆਪਣੀ ਧਰਤੀ ਨਾਲ ਨਾਤਾ ਜੋੜ ਰਹੇ ਹਾਂ, ਜਿੱਥੇ ਨਾ ਸਿਰਫ ਅਸੀਂ ਅਤੇ ਸਾਡੀ ਅਗਲੀ ਪੀੜ੍ਹੀ ਵੀ ਸਿਹਤਮੰਦ ਰਹੇਗੀ। ਸੱਚ ਪੁੱਛੋ ਤਾਂ ਖੇਤੀ ਇੱਕ ਮਾਡਰਨ ਬਣ ਗਿਆ ਹੈ, ਪਰ ਜ਼ਮੀਨ ਨਾਲ ਨਾਤਾ ਪੁਰਾਣਾ ਹੀ। ਸਾਡਾ ਮਕਸਦ ਸਿਰਫ ਪੈਸਾ ਕਮਾਉਣਾ ਨਹੀਂ, ਕੁਦਰਤ ਨੂੰ ਸਾਂਭਣਾ ਵੀ ਹੋਣਾ ਚਾਹੀਦਾ ਹੈ, ਤਾਂ ਜੋ ਜਦ ਇਹ ਧਰਤੀ ਅਸੀਂ ਅਗਲੀ ਜਨਰੇਸ਼ਨ ਨੂੰ ਦਈਏ, ਉਹ ਵੀ ਕਹਿ ਸਕਣ, ਮਿਹਨਤ ਤਾਂ ਸਾਡੀ ਪਿਛਲੀ ਪੀੜ੍ਹੀ ਨੇ ਕੀਤੀ ਏ, ਪਰ ਅਸੀਂ ਵੀ ਕੁਦਰਤ ਦਾ ਧਿਆਨ ਰੱਖਿਆ ਏ। ਤੁਸੀਂ ਸੋਚ ਰਹੇ ਹੋਣੇ ਕਿ ਟੀ-ਸ਼ਰਟ ਬ੍ਰਾਂਡ ਲਾਂਚ ਕਰਨ ਤੋਂ ਬਾਅਦ ਹੁਣ ਆਰਗੈਨਿਕ ਫਾਰਮਿੰਗ ਦੀ ਕਿਉਂ ਗੱਲ ਕਰਨ ਲੱਗ ਗਿਆ ਏ, ਕਿਉਂਕਿ ਮੈਨੂੰ ਵੀ ਮਲੂਕ ਸਿੰਘ ਜੋ ਲੁਧਿਆਣੇ ਤੋਂ ਹਨ, ਉਹਨਾਂ ਤੋਂ ਇਸ ਆਰਗੈਨਿਕ ਫਾਰਮਿੰਗ ਬਾਰੇ ਪਤਾ ਲੱਗਿਆ। ਉਹਨਾਂ ਨੇ ਵੀ ਵੀਹ ਹਜ਼ਾਰ ਰੁਪਏ ਤੋਂ ਸਟਾਰਟ ਕੀਤਾ ਤੇ ਮੈਨੂੰ ਵੀ ਕਰਵਾਇਆ ਜੋ ਉਹ ਮੇਰੇ ਵੇਂਦਿਆਂ ਵੇਂਦਿਆਂ ਚਾਰ ਪੰਜ ਮਹੀਨਿਆਂ 'ਚ ਵਧੀਆ ਗਰੋਥ ਕਰ ਚੁੱਕੇ ਹਨ ਤੇ ਵਧੀਆ ਕਮਾਈ ਕਰ ਰਹੇ ਹਨ, ਤੇ ਮੈਨੂੰ ਵੀ ਵਧੀਆ ਲੱਗਾ ਕਮਾਈ ਹੋ ਰਹੀ ਹੈ। ਜੇਕਰ ਕੋਈ ਵੀਰ ਭਰਾ ਆਰਗੈਨਿਕ ਫਾਰਮਿੰਗ ਨਾਲ ਜੁੜਨਾ ਚਾਹੁੰਦਾ ਹੈ, ਕਮਾਈ ਦਾ ਵਧੀਆ ਸੋਰਸ ਕਾਇਮ ਕਰਨਾ ਚਾਹੁੰਦਾ ਹੈ, ਇੱਕ ਵਾਰੀ ਮੇਰੇ ਨਾਲ ਜਾਂ ਮਲੂਕ ਸਿੰਘ ਜੀ ਨਾਲ ਸੰਪਰਕ ਕਰ ਲੈਣ। ਛੇ ਮਹੀਨਿਆਂ ਦੇ ਵਿੱਚ ਵਿੱਚ ਗੱਡੀ ਜੋਗਾ ਕਰ ਦਿਆਂਗੇ, ਜੇ ਤੁਸੀਂ ਲਗਨ ਨਾਲ ਮਿਹਨਤ ਕਰੋ।